ਬਾਹਰ
ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਅਰਬੀ ਦੀ ਸਬਜ਼ੀ। ਉਹਦੇ ਲਈ ਆਲੂ ਬੋਇਲ ਕਰਕੇ ਰੱਖੇ ਨੇ।
ਮੇਥੀ ਧਨੀਆ।
ਇੱਧਰ ਆਪਾਂ ਜੀ ਮੇਥੇ ਧਨੀਆ ਐਡ ਕਰਾਂਗੇ। ਇੱਧਰ ਦਹੀਂ ਦੇ ਵਿੱਚ ਜਿਹੜੇ ਨੋਰਮਲ ਹੁੰਦੇ ਨੇ ਆਪਣੇ ਨਮਕ ਮਿਰਚ ਮਸਾਲੇ, ਉਹ ਘੋਲ ਕੇ ਰੱਖੇ ਨੇ। ਉੱਧਰ ਆਪਾਂ ਨੇ ਤੇਲ ਰੱਖ ਲਿਆ ਗਰਮ।
ਇਹ ਮੈਂ ਤਾਂ ਪਾਇਆ ਸੀ, ਮੈਂ ਕਿਹਾ ਹੱਥਾਂ ਨੂੰ ਚਿੰਬੜਦੀ ਜਾਂਦੀ।
ਅਰਬੀ ਨੂੰ ਥੋੜ੍ਹੀ ਜਿਹੀ ਫਰਾਈ ਕਰ ਲਾਂਗੇ ਤੇਲ ਦੇ ਵਿੱਚ। ਥੋੜ੍ਹੇ ਜਿਹੇ ਵਿੱਚ ਮਟਰ ਐਡ ਕਰਤੇ ਸੀਗੇ। ਮੇਥੇ ਤੇ ਧਨੀਆ ਆਪਾਂ ਧੋ ਕੇ ਰੱਖਤੇ ਸੀਗੇ ਜੀ ਝਰਨੀ ਦੇ ਵਿੱਚ ਵੀ ਇਹਨਾਂ ਦਾ ਪਾਣੀ ਜਿਹਾ ਨਿਚੜ ਜੇ। ਬਰੀਕ ਬਰੀਕ ਕੱਟ ਕੇ ਪਾਵਾਂਗੇ। ਆਲੂ ਆਪਾਂ ਜਿੰਨੀ ਕੁ ਜ਼ਰੂਰਤ ਆ ਉਨੇ ਕੁ ਐਡ ਕਰਾਂਗੇ, ਬਾਕੀ ਦੇ ਰੱਖ ਲਾਂਗੇ, ਹੋਰ ਕਿਸੇ ਦਾਲ ਸਬਜ਼ੀ ਦੇ ਵਿੱਚ ਪੈ ਜਾਣਗੇ। ਲਓ ਜੀ, ਤੜਕੇ ਵਾਸਤੇ ਤੇਲ ਹੋ ਚੁੱਕਿਆ ਗਰਮ। ਇਹਦੇ ਵਿੱਚ ਜਮੈਣ ਤੇ ਰਾਈ ਥੋੜ੍ਹੀ ਜਿਹੀ ਐਡ ਕਰਤੀ।
ਫਿਰ ਲਸਣ, ਪਿਆਜ਼, ਹਰੀ ਮਿਰਚ।
ਲਸਣ ਲਸਣ, ਪਿਆਜ਼, ਹਰੀ ਮਿਰਚ ਆਪਾਂ ਨੇ ਕਰ ਲਈ ਗ੍ਰੈਂਡ। ਗ੍ਰਾਈਂਡ ਕਰਕੇ ਪਾਵਾਂਗੇ। ਜਿਹੜਾ ਮਸਾਲਾ ਘੋਲ ਕੇ ਰੱਖਿਆ, ਉਹਦੇ ਵਿੱਚ ਐਡ ਕੀਤੀ ਹੈ ਦੇਗੀ ਮਿਰਚ। ਇੱਧਰ ਜੀ ਨਾਲ ਦੀ ਨਾਲ ਅਰਬੀ ਨੂੰ ਵੀ ਥੋੜ੍ਹੀ ਜਿਹੀ ਬਰਾਊਨ ਜਿਹਾ ਕਰ ਲਾਂਗੇ।
ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਤੜਕਾ ਬਣ ਕੇ ਤਿਆਰ ਆ। ਹੁਣ ਵਿੱਚ ਦਹੀਂ ਦੇ ਵਿੱਚ ਜਿਹੜੇ ਨੋਰਮਲ ਮਸਾਲੇ ਮਿਕਸ ਕਰਕੇ ਰੱਖੇ ਸੀ, ਉਹ ਵਿੱਚ ਐਡ ਕਰ ਲਏ। ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਦਹੀਂ ਦੇ ਵਿੱਚ ਘੋਲ ਕੇ ਪਾਉਣ ਦੇ ਨਾਲ ਇੱਕ ਤਾਂ ਸਬਜ਼ੀ ਵਧੀਆ ਟੇਸਟੀ ਬਣ ਜਾਂਦੀ ਹੈ, ਇੱਕ ਮਸਾਲਾ ਜਿਹੜਾ ਜੀ ਉਹ ਗਾੜਾ ਹੋ ਜਾਂਦਾ। ਜੇ ਤੁਸੀਂ ਕੱਟ ਕੇ ਲਾਉਣਾ ਚਾਹੁੰਦੇ ਹੋ ਜਾਂ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ, ਤਾਂ ਉਹ ਵੀ ਲਾ ਸਕਦੇ ਹੋ। ਇੱਦਾਂ ਦੀ ਨਾਲ ਦੀ ਨਾਲ ਆਪਣੀ ਅਰਬੀ ਵੀ ਫਰਾਈ ਹੋ ਰਹੀ ਹੈ। ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਉਹੀ ਭਾਂਡੇ ਨਾਲ ਧੋ ਕੇ ਸਾਰਾ ਨੂਣ ਮਿਰਚ ਜਿਹਾ ਵੀ ਵਿੱਚ ਪੈ ਜਾਊਗਾ।
ਗੈਸ ਘਟਾ
ਐਡ ਕਰਦੇ ਹਾਂ ਥੋੜ੍ਹੀ ਜਿਹੀ ਕਸੂਰੀ ਮੇਥੀ।
ਇੱਧਰ ਹੀ ਦਿਖਾ
ਇੱਕ ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰਤੀ, ਪਾਉਣ ਦੇ ਨਾਲ ਵਧੀਆ ਖੁਸ਼ਬੂ ਜਿਹੀ ਵੀ ਵਧੀਆ ਆ ਜਾਂਦੀ ਹੈ, ਸਬਜ਼ੀ ਦਾ ਸਵਾਦ ਆ ਜਿਹੜਾ ਉਹ ਹੋਰ ਵੀ ਵਧੀਆ ਦੁੱਗਣਾ ਹੋ ਜਾਂਦਾ। ਸਾਰਾ ਸਮਾਨ ਮਸਾਲਾ ਚੰਗੀ ਤਰ੍ਹਾਂ ਰਚ ਮਿਚ ਜੂਗਾ। ਇਹਦੇ ਵਿੱਚ ਐਡ ਕਰ ਦਾਂਗੇ ਜੀ ਮੇਥੇ ਧਨੀਆ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਰਲਾ ਦਾਂਗੇ ਜੀ ਸਾਰਾ ਨੂਣ ਮਿਰਚ।
ਗੱਡੀ ਦਾ ਵਿਚਾਰੀ ਦਾ ਕੀ ਹਾਲ ਕਰਿਆ ਪਿਆ।
ਲਓ ਜੀ, ਆਪਣਾ ਮਸਾਲਾ ਬਣ ਕੇ ਬਿਲਕੁਲ ਤਿਆਰ ਆ। ਤੜਕੇ ਨੇ ਘਿਓ ਛੱਡਤਾ, ਗੈਸ ਕਰਤਾ ਬੰਦ। ਮਸਾਲਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ।
ਹੁਣ ਆਪਾਂ ਅਰਬੀ ਦਾ ਹਾਲ ਦੇਖਦੇ ਹਾਂ।
ਮਸਾਲਾ ਪੈ ਗਿਆ ਨਾ ਫਿਰ।
ਅਰਬੀ ਨੂੰ ਵੀ ਫਰਾਈ ਹੋਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਬਸ ਤੜਕਾ ਤਿਆਰ ਆ, ਵਿੱਚ ਐਡ ਕਰ ਦਾਂਗੇ। ਅਰਬੀ ਆਪਣੀ ਮੁੱਲ ਦੀ ਨਹੀਂ ਹੈਗੀ ਜੀ, ਘਰ ਦੀ ਹੋਈ ਹੈ। ਬਸ ਥੋੜ੍ਹੀ ਜਿਹੀ ਨਰਮ ਹੋ ਗਈ, ਥੋੜ੍ਹੀ ਜਿਹੀ ਹੋਰ ਹੋ ਜੂਗੀ, ਫਿਰ ਵਿੱਚ ਤੜਕਾ ਐਡ ਕਰ ਦਾਂਗੇ। ਆਲੂ ਥੋੜ੍ਹੇ ਜਿਹੇ ਹੀ ਪਾਉਣੇ ਨੇ ਇਹਦੇ ਵਿੱਚ, ਸਾਰੇ ਨਹੀਂ ਪਾਉਣੇ ਹੈਗੇ, ਅੱਧੇ ਰੱਖ ਲਾਂਗੇ। ਬਣਾਉਣੀ ਹੈ ਜੀ ਦੋ ਸਬਜ਼ੀਆਂ ਬਣਾਉਣੀਆਂ ਨੇ, ਇੱਕ ਆਲੂ ਪਕੌੜੇ ਬਣਾਉਣੇ ਨੇ, ਅੱਧੇ ਆਲੂ ਆਪਾਂ ਉਹਦੇ ਵਿੱਚ ਐਡ ਕਰ ਲਾਂਗੇ। ਅਰਬੀ ਹੋ ਗਈ ਜੀ ਫਰਾਈ। ਹੁਣ ਜਿਹੜਾ ਤੜਕਾ ਤਿਆਰ ਕਰਿਆ ਸਾਰਾ ਇਹਦੇ ਵਿੱਚ ਐਡ ਕਰ ਦਾਂਗੇ। ਨਾਲ ਦੀ ਨਾਲ ਤੜਕਾ ਤਿਆਰ ਹੋ ਗਿਆ, ਨਾਲ ਦੀ ਨਾਲ ਸਬਜ਼ੀ ਬਣ ਗਈ, ਦੋਏ ਕੰਮ ਹੋ ਗਏ ਇਕੱਠੇ ਹੀ। ਜੇ ਪਹਿਲਾਂ ਅਰਬੀ ਕਰਦੇ ਫਿਰ ਤੜਕਾ ਤਿਆਰ ਜ਼ਿਆਦਾ ਟਾਈਮ ਲੱਗਦਾ। ਸਾਰੇ ਵਿੱਚ ਕਰ ਦਾਂਗੇ, ਮਿਕਸ ਕਰ ਦਾਂਗੇ ਸਾਰਾ ਸਮਾਨ, ਸਾਰਾ ਮਸਾਲਾ ਅਰਬੀ ਦੇ ਵਿੱਚ ਰਚ ਮਿਚ ਜੂਗਾ। ਨਾਲ ਇਹਦੇ ਆਲੂ ਐਡ ਕਰ ਦਾਂਗੇ। ਲਓ ਜੀ, ਚੰਗੀ ਤਰ੍ਹਾਂ ਸਾਰੇ ਨੂੰ ਰਲਾ ਦਾਂਗੇ। ਸਾਰਾ ਜਿਹੜਾ ਨੂਣ ਮਿਰਚ ਆਲੂਆਂ ਨੂੰ, ਅਰਬੀ ਨੂੰ ਸਾਰਾ ਚੰਗੀ ਤਰ੍ਹਾਂ ਲੱਗ ਜੂ, ਚੰਗੀ ਤਰ੍ਹਾਂ ਸਾਰਾ ਰਚ ਮਿਚ ਜੂਗਾ। ਲਓ ਜੀ, ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਆਲੂ ਜਦੋਂ ਬੋਇਲ ਕਰਕੇ ਪਾਉਂਦੇ ਆ ਸਬਜ਼ੀ ਦਾ ਫਿਰ ਟੇਸਟ ਆ ਉਹ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ। ਲਓ ਜੀ, ਆਪਣੀ ਸਬਜ਼ੀ ਦੀ ਸ਼ਾਈਨਿੰਗ ਦੇਖੋ ਕਿੰਨੀ ਵਧੀਆ ਲੁੱਕ ਆ ਰਹੀ ਹੈ। ਦੇਖਣ ਨੂੰ ਸਬਜ਼ੀ ਜਿਹੜੀ ਵਧੀਆ ਲੱਗੇ ਉਹ ਖਾਣ ਦੇ ਵਿੱਚ ਵੀ ਸਵਾਦ ਹੁੰਦੀ ਹੈ। ਲਓ ਜੀ, ਮਸਾਲੇ ਵਾਲੀ ਆਪਾਂ ਨੇ ਸੋਇਆਬੀਨ ਧੋ ਕੇ ਵਿੱਚ ਐਡ ਕਰ ਲਿਆ।
ਲਓ ਜੀ, ਥੋੜ੍ਹਾ ਜਿਹਾ ਪਾਣੀ ਕਰਾਂਗੇ ਐਡ। ਪਾਣੀ ਪਾ ਕੇ ਵੀ ਚੰਗੀ ਤਰ੍ਹਾਂ ਰਲਾ ਕੇ ਚੰਗੀ ਤਰ੍ਹਾਂ ਸਾਰੀ ਨੂੰ ਮਿਕਸ ਕਰ ਦਾਂਗੇ। ਮਿਕਸ ਕਰਕੇ ਢੱਕ ਦਿੰਦੇ ਹਾਂ ਜੀ, ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਨਾਲ ਦੀ ਨਾਲ ਸਬਜ਼ੀ ਨੂੰ ਇੱਕ ਦੋ ਵਾਰੀ ਕਰਦੇ ਰਹਾਂਗੇ ਚੈੱਕ। ਘਰ ਦੀ ਸਬਜ਼ੀ ਆਪਣੀ ਕੋਈ ਵੀ ਹੋਵੇ ਜੀ, ਤੇ ਉਹ ਖਾਣ ਦੇ ਵਿੱਚ ਵਧੀਆ ਬਣ ਜਾਂਦੀ ਹੈ। ਮੁੱਲ ਦੀਆਂ ਨੇ ਜਿਹੜੀਆਂ ਉਨੀਆਂ ਉਹਨਾਂ ਦਾ ਟੇਸਟ ਨਹੀਂ ਆਉਂਦਾ। ਲਓ ਜੀ, ਸਬਜ਼ੀ ਆਪਣੀ ਬਣ ਰਹੀ ਹੈ।
ਬਣ ਗਈ।
ਲਓ ਜੀ, ਸਬਜ਼ੀ ਬਣ ਗਈ ਜਿਹੋ ਜਿਹੀ ਲੋੜ ਸੀ ਆਪਾਂ ਨੂੰ। ਹੁਣ ਇਹਦੇ ਵਿੱਚ ਐਡ ਕਰਦੇ ਹਾਂ ਧਨੀਆ। ਗੈਸ ਬਿਲਕੁਲ ਕਰ ਲਿਆ ਸਿਮ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਸਬਜ਼ੀ ਦੇ ਵਿੱਚ, ਪੂਰੀ ਰੀਝ ਲਾ ਕੇ ਬਣਾਈ ਹੈ। ਸਾਰੇ ਭੈਣ ਭਰਾ ਜੋ ਆਪਣੇ ਜੁੜੇ ਹੋਏ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਉਹਦੇ ਵਿੱਚ ਐਡ ਕਰ ਦਿੰਦੇ ਹਾਂ ਹਰਾ ਧਨੀਆ। ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਧਨੀਆ ਨੂੰ। ਗੈਸ ਕਰ ਲਿਆ ਬੰਦ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਇੱਕ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਜਿਹੜੀ ਸਬਜ਼ੀ ਦੀ ਰੈਸਪੀ ਬਣਾਈ ਹੈ ਕਿਵੇਂ ਲੱਗੀ।